ਪਿੰਡਾਂ ਦੇ ਵਿੱਚ ਸਰਪੰਚੀ ਚੋਣਾਂ ਨੂੰ ਲੈ ਕੇ ਲਗਭਗ ਤਿਆਰੀਆਂ ਸਭ ਨੇ ਖਿੱਚੀਆਂ ਹੋਈਆਂ ਨੇ ਤੇ ਉੱਥੇ ਹੀ ਕੁਝ ਲੋਕਾਂ ਨੂੰ ਖੱਜਲ ਖੁਆਰੀਆਂ ਵੀ ਜਿਹੜਾ ਕਿ ਉਹਨਾਂ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਜਿਸ ਦੇ ਵਿੱਚ ਕੁਝ ਐਨਓਸੀ ਨੂੰ ਲੈ ਕੇ ਫਾਈਲਾਂ ਗਾਇਬ ਹੁੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤੇ ਉੱਥੇ ਹੀ ਦੱਸ ਦਈਏ ਕਿ ਹਰਿੰਦਰਪਾਲ ਸਿੰਘ ਚੰਦੂਮਾਜਰੇ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ, ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਹੈ ਜਿਹੜੀ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਕਰਨੀ ਪੈ ਰਹੀ ਹੈ ਤੇ ਉੱਥੇ ਹੀ ਕੁਝ ਫਾਈਲਾਂ ਗਾਇਬ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਜਿਸ ਦੇ ਵਿੱਚ ਉਹਨਾਂ ਨੇ ਮਾਨ ਸਾਹਿਬ ਨੂੰ ਜਿਹੜਾ ਕਿ ਇੱਕ ਖੁੱਲ੍ਹਾ ਚੈਲੰਜ ਵੀ ਦਿੱਤਾ ਹੈ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਜਾਣ ਬੁੱਝ ਕੇ ਇਹ ਸਭ ਕੁਝ ਕੀਤਾ ਗਿਆ। ਦੂਜੇ ਪਾਸੇ ਉਹਨਾਂ ਨੇ ਇਹ ਗੱਲ ਕਹੀ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ, ਤੁਸੀਂ ਦਸ ਮਿੰਟ ਕੜਾਕੇ ਦੀ ਧੁੱਪ 'ਚ ਖੜ੍ਹ ਕੇ ਤਾਂ ਦਿਖਾਓ, ਤੇ ਜਿਸ ਤੋਂ ਬਾਅਦ ਲੋਕਾਂ ਦੇ ਹੱਕ ਦੇ ਵਿੱਚ ਉੱਥੇ ਖੱਜਲ ਖੁਆਰੀ ਨੂੰ ਲੈ ਕੇ ਚੰਦੂਮਾਜਰੇ ਨੇ ਬਿਆਨ ਦਿੱਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਜਿਹੜੇ ਕਹਿੰਦੇ ਆ ਵੀ ਅਸੀਂ ਬੜੇ ਵਧੀਆ ਚੋਣਾਂ ਕਰਾ ਰਹੇ ਆ, ਮੈਂ ਉਹਨਾਂ ਸਾਰੇ ਨੁਮਾਇੰਦਿਆਂ ਨੂੰ, ਐਮਐਲਏਆਂ ਨੂੰ, ਵਜ਼ੀਰਾਂ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਵੀ ਇਸ ਧੁੱਪ ਦੇ ਵਿੱਚ ਖੜ ਕੇ ਦਿਖਾਓ ਪਹਿਲਾਂ ਤਾਂ। ਇੰਨੀ ਦੇਰ ਯਾਰ ਤੁਸੀਂ ਮਜ਼ਾਕ ਬਣਾ ਕੇ ਰੱਖਦੇ ਆ। ਚੱਲਦੇ ਸੀਜ਼ਨ ਦੇ ਵਿੱਚ ਤੁਸੀਂ ਚੋਣਾਂ ਕਰਾ ਰਹੇ ਹੋ ਪਹਿਲੀ ਗੱਲ ਤਾਂ, ਤੇ ਫੇਰ ਲੋਕ ਆਪਣੀਆਂ ਫਸਲਾਂ ਮੰਡੀਆਂ 'ਚ ਸੁੱਟ ਕੇ, ਕਿਸੇ ਦੀ ਵੱਢ ਮਸ਼ੀਨ ਖੜੀ ਆ ਖੇਤਾਂ ਦੇ ਵਿੱਚ, ਉੱਥੋਂ ਛੱਡ ਕੇ ਇੱਥੇ ਕਾਗਜ਼ ਭਰਨ ਆ ਰਹੇ ਆ। ਤੇ ਕਦੋਂ ਦੀਆਂ ਐਨਓਸੀ ਦੀਆਂ ਫਾਈਲਾਂ ਇੱਥੇ ਦਿੱਤੀਆਂ ਗਈਆਂ, ਫਾਈਲਾਂ ਹੀ ਗਾਇਬ ਕਰਤੀਆਂ, ਫਾਈਲਾਂ ਹੀ ਗੁੰਮ ਕਰਤੀਆਂ। ਤੇ ਦੂਜੀ ਗੱਲ ਮੈਂ ਜਿਹੜੀ ਸਭ ਤੋਂ ਤੁਹਾਡੇ ਸਾਹਮਣੇ ਇੱਕ ਅਹਿਮ ਗੱਲ ਰੱਖਣਾ ਚਾਹੁੰਦਾ ਹਾਂ, ਇੱਕ ਵਿਅਕਤੀ ਜਿਹੜੇ ਇਹੋ ਜਿਹੇ ਕੇਸ ਆ ਰਹੇ ਨੇ, ਉਹਨੂੰ ਕਹਿੰਦੇ ਉਹਦੀ ਐਨਓਸੀ ਰੱਦ ਕਰਤੀ। ਕਹਿੰਦੇ ਜੀ ਇਹਦੇ ਜਿਹੜੀ ਮੱਝ ਆ, ਇਹਨਾਂ ਇਹਨਾਂ ਦੇ ਇਹਦਾ ਜਿਹੜਾ ਕਿੱਲਾ ਹੈ, ਇਹਦਾ ਗੱਡਿਆ ਹੋਇਆ ਬੀਹੀ ਦੇ ਵਿੱਚ, ਉਹਦੇ ਕੋਲੇ ਵਿਚਾਰੇ ਕੋਲੇ, ਗਰੀਬ ਬੰਦੇ ਕੋਲੇ ਨਾ ਮੱਝ ਆ ਨਾ ਵੱਛੀ ਆ, ਕਿੱਲਾ ਕਿਹਦਾ ਗੱਡ ਲਿਆ ਉਹਨੇ। ਇੱਕ ਨੂੰ ਕਹਿੰਦੇ ਵੀ ਤੇਰਾ ਰੈਂਪ ਬਣਿਆ ਵਾ ਗਲੀ ਦੇ ਵਿੱਚ, ਤੇਰੀ ਐਨਓਸੀ ਰੱਦ ਕੀਤੀ ਜਾਂਦੀ ਆ। ਜਾ ਕੇ ਦੇਖੋ ਉਹਦੇ ਘਰ ਕੋਈ ਰੈਂਪ ਨਹੀਂ ਹੈਗਾ। ਸੋ ਮੈਂ ਰੀਵੈਰੀਫਾਈ ਕਰਨ ਵਾਸਤੇ ਕਹੀਆਂ ਇਹ ਚੀਜ਼ਾਂ। ਤੀਜੀ ਚੀਜ਼ ਮੈਂ ਸਮਝਦਾ ਵੀ ਜਿਹੜੀ ਸਭ ਤੋਂ ਵੱਡੀ ਗੱਲ ਆ, ਮੈਂ ਹੁਣ ਦੇਖੋ ਰੋਸ਼ਨਪੁਰ ਝੁੰਗੀਆਂ ਪਿੰਡ ਆ ਇੱਕ, ਉੱਥੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦੇ ਪੀਏ ਨੇ। ਮੈਂ ਸਮਝਦਾ ਵੀ ਐਸੇ ਪਿੰਡਾਂ ਨੂੰ ਤਾਂ ਓਪਨ ਇਨਵਾਈਟ ਕਰਨਾ ਚਾਹੀਦਾ ਸਾਰੇ ਮੀਡੀਆ ਨੂੰ ਵੀ ਤੁਸੀਂ ਆਓ ਭਾਈ ਝੁੰਗੀਆਂ ਪਿੰਡ ਆਓ, ਇਹ ਇੱਕ ਵੱਡੇ ਇੱਕ ਸ਼ਖਸੀਅਤ ਦਾ ਪਿੰਡ ਆ, ਇਸ ਪਿੰਡ ਦੇ ਵਿੱਚ ਨਿਰਪੱਖ ਚੋਣ ਹੁੰਦੀ ਵੇਖੋ। ਨਾਲੇ ਜਿਹੜੇ ਸਰਕਾਰ ਚਲਾਉਣ ਵਾਲੇ ਆ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਸਾਡੀ ਪਪੂਲੈਰਿਟੀ ਕਿੰਨੀ ਕਾ। ਉਹਨਾਂ ਦੀ ਫਾਈਲ ਹੀ ਗਾਇਬ ਕਰਤੀ, ਕੱਲ ਫਾਈਲ ਹੀ ਨਹੀਂ ਹੈਗੀ ਉਹਨਾਂ ਦੀ। ਸੋ ਇਦਾਂ ਹੀ ਮੈਂ ਦੇਖਿਆ ਮਜਾਲ ਕਲਾਂ ਵਾਲੇ ਖੜੇ ਸੀਗੇ ਮੇਰੇ ਕੋਲੇ ਇੱਥੇ, ਉਹਨਾਂ ਦੀ ਫਾਈਲ ਹੀ ਗਾਇਬ ਕਰਤੀ। ਜਿਹੜੇ ਕਹਿੰਦੇ ਆ ਵੀ ਅਸੀਂ ਬੜੇ ਵਧੀਆ ਚੋਣਾਂ ਕਰਾ ਰਹੇ ਆ, ਮੈਂ ਉਹਨਾਂ ਸਾਰੇ ਨੁਮਾਇੰਦਿਆਂ ਨੂੰ, ਐਮਐਲਏਆਂ ਨੂੰ, ਵਜ਼ੀਰਾਂ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਵੀ ਇਸ ਧੁੱਪ ਦੇ ਵਿੱਚ ਖੜ ਕੇ ਦਿਖਾਓ ਪਹਿਲਾਂ ਤਾਂ। ਇੰਨੀ ਦੇਰ ਯਾਰ ਤੁਸੀਂ ਮਜ਼ਾਕ ਬਣਾ ਕੇ ਰੱਖਦੇ ਆ। ਚੱਲਦੇ ਸੀਜ਼ਨ ਦੇ ਵਿੱਚ ਤੁਸੀਂ ਚੋਣਾਂ ਕਰਾ ਰਹੇ ਹੋ ਪਹਿਲੀ ਗੱਲ ਤਾਂ, ਤੇ ਫੇਰ ਲੋਕ ਆਪਣੀਆਂ ਫਸਲਾਂ ਮੰਡੀਆਂ 'ਚ ਸੁੱਟ ਕੇ, ਕਿਸੇ ਦੀ ਵੱਢ ਮਸ਼ੀਨ ਖੜੀ ਆ ਖੇਤਾਂ ਦੇ ਵਿੱਚ, ਉੱਥੋਂ ਛੱਡ ਕੇ ਇੱਥੇ ਕਾਗਜ਼ ਭਰਨ ਆ ਰਹੇ ਆ। ਤੇ ਕਦੋਂ ਦੀਆਂ ਐਨਓਸੀ ਦੀਆਂ ਫਾਈਲਾਂ ਇੱਥੇ ਦਿੱਤੀਆਂ ਗਈਆਂ, ਫਾਈਲਾਂ ਹੀ ਗਾਇਬ ਕਰਤੀਆਂ, ਫਾਈਲਾਂ ਹੀ ਗੁੰਮ ਕਰਤੀਆਂ। ਤੇ ਦੂਜੀ ਗੱਲ ਮੈਂ ਜਿਹੜੀ ਸਭ ਤੋਂ ਤੁਹਾਡੇ ਸਾਹਮਣੇ ਇੱਕ ਅਹਿਮ ਗੱਲ ਰੱਖਣਾ ਚਾਹੁੰਦਾ ਹਾਂ, ਇੱਕ ਵਿਅਕਤੀ ਜਿਹੜੇ ਇਹੋ ਜਿਹੇ ਕੇਸ ਆ ਰਹੇ ਨੇ, ਉਹਨੂੰ ਕਹਿੰਦੇ ਉਹਦੀ ਐਨਓਸੀ ਰੱਦ ਕਰਤੀ। ਕਹਿੰਦੇ ਜੀ ਇਹਦੇ ਜਿਹੜੀ ਮੱਝ ਆ, ਇਹਨਾਂ ਇਹਨਾਂ ਦੇ ਇਹਦਾ ਜਿਹੜਾ ਕਿੱਲਾ ਹੈ, ਇਹਦਾ ਗੱਡਿਆ ਹੋਇਆ ਬੀਹੀ ਦੇ ਵਿੱਚ, ਉਹਦੇ ਕੋਲੇ ਵਿਚਾਰੇ ਕੋਲੇ, ਗਰੀਬ ਬੰਦੇ ਕੋਲੇ ਨਾ ਮੱਝ ਆ ਨਾ ਵੱਛੀ ਆ, ਕਿੱਲਾ ਕਿਹਦਾ ਕੱਟ ਲਿਆ ਉਹਨੇ? ਇੱਕ ਨੂੰ ਕਹਿੰਦੇ ਵੀ ਤੇਰਾ ਰੈਂਪ ਬਣਿਆ ਵਾ ਗਲੀ ਦੇ ਵਿੱਚ, ਤੇਰੀ ਐਨਓਸੀ ਰੱਦ ਕੀਤੀ ਜਾਂਦੀ ਆ। ਜਾ ਕੇ ਦੇਖੋ ਉਹਦੇ ਘਰ ਕੋਈ ਰੈਂਪ ਨਹੀਂ ਹੈਗਾ। ਸੋ ਮੈਂ ਰੀਵੈਰੀਫਾਈ ਕਰਨ ਵਾਸਤੇ ਕਹੀਆਂ ਇਹ ਚੀਜ਼ਾਂ। ਤੀਜੀ ਚੀਜ਼ ਮੈਂ ਸਮਝਦਾ ਹਾਂ ਵੀ ਜਿਹੜੀ ਸਭ ਤੋਂ ਵੱਡੀ ਗੱਲ ਆ, ਮੈਂ ਹੁਣ ਦੇਖੋ ਰੋਸ਼ਨਪੁਰ ਝੁੰਗੀਆਂ ਪਿੰਡ ਆ ਇੱਕ, ਉੱਥੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦੇ ਪੀਏ ਨੇ। ਮੈਂ ਸਮਝਦਾ ਵੀ ਐਸੇ ਪਿੰਡਾਂ ਨੂੰ ਤਾਂ ਓਪਨ ਇਨਵਾਈਟ ਕਰਨਾ ਚਾਹੀਦਾ ਸਾਰੇ ਮੀਡੀਆ ਨੂੰ ਵੀ ਤੁਸੀਂ ਆਓ ਭਾਈ, ਝੁੰਗੀਆਂ ਪਿੰਡ ਆਓ, ਇਹ ਇੱਕ ਵੱਡੇ ਇੱਕ ਸ਼ਖਸੀਅਤ ਦਾ ਪਿੰਡ ਆ, ਇਸ ਪਿੰਡ ਦੇ ਵਿੱਚ ਨਿਰਪੱਖ ਚੋਣ ਹੁੰਦੀ ਵੇਖੋ। ਨਾਲੇ ਜਿਹੜੇ ਸਰਕਾਰ ਚਲਾਉਣ ਵਾਲੇ ਆ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਸਾਡੀ ਪਪੂਲੈਰਿਟੀ ਕਿੰਨੀ ਕਾ। ਉਹਨਾਂ ਦੀ ਫਾਈਲ ਹੀ ਗਾਇਬ ਕਰਤੀ, ਕੱਲ ਫਾਈਲ ਹੀ ਨਹੀਂ ਹੈਗੀ ਉਹਨਾਂ ਦੀ। ਸੋ ਇਦਾਂ ਹੀ ਮੈਂ ਦੇਖਿਆ ਮਜਾਲ ਕਲਾਂ ਵਾਲੇ ਖੜੇ ਸੀਗੇ ਮੇਰੇ ਕੋਲੇ ਇੱਥੇ, ਉਹਨਾਂ ਦੀ ਫਾਈਲ ਹੀ ਗਾਇਬ ਕਰਤੀ।